ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੇਰੀ ਜਾਨ ਲੈ ਗਈ,
ਇਹ ਹਵਾ ਮੇਰੀ ਜਾਨ ਲੈ ਗਈ,
ਜਿੰਦ ਕੱਢ ਨਾ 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 ਨਾ।
ਤੁਹਾਨੂੰ ਕੋਈ ਕੁਝ ਨਹੀਂ ਕਹਿ ਸਕਦਾ। ਇਹ Sucha Singh ਦੀ ਜ਼ਬਾਨ ਹੈ, ਗੁਰੂ ਗੋਬਿੰਦ ਸਿੰਘ ਦੇ ਸਿੱਖ ਦੀ ਜ਼ਬਾਨ ਹੈ। ਇਹ ਮੇਰਾ ਬਹੁਤ ਫੇਵਰੇਟ ਡਾਇਲੋਗ ਹੈ ਜੀ, ਇਹ ਸਾਡੀ ਫਿਲਮ mitti na farol jogiya ਦੇ ਵਿੱਚ।
ਬਿਲਕੁਲ, ਤੇ ਤੁਸੀਂ ਮੈਡਮ ਬਹੁਤ ਸੋਹਣੇ ਲੱਗ ਰਹੇ ਹੋ, ਫੁਲਕਾਰੀ ਐਂਡ ਬਿਲਕੁਲ ਪੰਜਾਬਣ ਕੁੜੀ।
Thank you. ਤੇ ਜੋ ਮੇਰਾ ਫੇਵਰੇਟ ਹੈਗਾ ਡਾਇਲੋਗ ਇਸ ਮੂਵੀ ਦੇ ਵਿੱਚ, ਉਹ ਹੈਗਾ ਕਿ ਜਦ ਤੁਹਾਡੇ ਗੁਰੂ ਨੇ ਸਿੱਖ ਸਾਜਿਆ ਸੀ ਤਦ ਉਹਨਾਂ ਨੇ ਪੁੱਛਿਆ ਸੀ ਕਿ ਤੁਹਾਡਾ ਕੀ ਮਜ਼ਹਬ ਆ, ਤੁਹਾਡੀ ਕੀ ਜਾਤ ਆ, ਜਾਂ ਉਹਨਾਂ ਨੇ ਪਾਬੰਦੀ ਲਾਈ ਸੀ ਕਿ ਕੋਈ ਮੁਸਲਮਾਨੀ ਸਿੱਖ ਨਹੀਂ ਬਣ ਸਕਦੀ।
ਵਾਹ ਵਾਹ ਜੀ ਵਾਹ, ਕੀ ਇੰਟੈਂਸਿਟੀ!
ਦਿਲੋਂ ਛੋਇਆ ਹੋਇਆ ਇੱਕ ਡਾਇਲੋਗ ਹੈ ਜੋ ਮੈਨੂੰ ਬਹੁਤ ਪਸੰਦ ਹੈਗਾ।
ਅੱਛਾ, ਇਹ ਫਿਲਮ ਤੁਹਾਡੇ ਦਿਲ ਦੇ ਕਿੰਨੇ ਕਰੀਬ ਹੈ?
ਦੇਖੋ ਜੀ, ਹਰ ਫਿਲਮ ਜੋ ਵੀ ਆਪਾਂ ਕੰਮ ਕਰਦੇ ਹਾਂ, ਤੁਸੀਂ ਕੰਮ ਕਰਦੇ ਹੋ, ਸਾਰਾ ਆਪਣੇ ਦਿਲ ਦੇ ਨੇੜੇ ਹੀ ਹੁੰਦਾ, ਸ਼ੌਕ ਨਾਲ ਹੀ ਕਰਦੇ ਹਾਂ, ਤੇ ਹਰ ਨਵੀਂ ਫਿਲਮ ਮੇਰੇ ਦਿਲ ਦੇ ਨੇੜੇ ਹੁੰਦੀ ਹੈ। ਇਹ ਮੇਰੀ ਰਿਲੀਜ਼ ਹੋਣ ਵਾਲੀ ਫਿਲਮ ਹੈ mitti na farol jogiya, ਤੇ ਮੇਰੇ ਇੰਨੀ ਨੇੜੇ ਆ। ਮੈਨੂੰ ਮੇਰਾ ਜੋ ਕਿਰਦਾਰ ਹੈ ਉਹਨੂੰ ਲੈ ਕੇ ਮੈਂ ਇੰਨਾ ਕਿਹਾ ਕਿ ਮੈਂ ਪੰਜਾਬੀ ਇੰਡਸਟਰੀ ਨੂੰ ਘੱਟੋ ਘੱਟ ਇਹ ਤਾਂ ਪਤਾ ਲੱਗੂ ਵੀ ਇੱਕ ਐਕਟਰ ਦੀ ਕੀ ਅਹਿਮੀਅਤ ਹੈਗੀ ਹੈ। ਇੱਕ ਰੋਲ ਨੂੰ ਉਸ ਰੋਲ ਦੇ ਵਿੱਚ ਵੜ ਕੇ, ਉਸ ਰੋਲ ਨੂੰ ਜਿਉਂ ਕੇ ਕਰਨਾ ਕਿੰਨਾ ਔਖਾ ਜਾਂ ਕਿੰਨਾ ਸੌਖਾ, ਤੇ ਬੰਦਾ ਕਿੰਨਾ ਵਧੀਆ ਲੱਗਦਾ ਸਾਹਮਣੇ ਵੇਖਣ ਵਾਲੇ ਨੂੰ ਜਦੋਂ ਕਰੈਕਟਰ ਨੂੰ ਸਹੀ ਤਰੀਕੇ ਨਾਲ ਕਰਦਾ।
ਬਿਲਕੁਲ, ਤੇ ਤੁਸੀਂ ਵੀ ਵੇਖਣ 'ਚ ਬਹੁਤ ਵਧੀਆ ਲੱਗ ਰਹੇ ਹੋ। I think ਇੰਨਾ ਜ਼ਿਆਦਾ ਦਿਲ ਦੇ ਨੇੜੇ ਹੋ ਗਿਆ ਕੈਰੈਕਟਰ ਕਿ ਅੱਜ ਮਿਊਜ਼ਿਕ ਰਿਲੀਜ਼ ਤੇ ਵੀ ਫੁੱਲ ਗੈਟਅਪ, ਹਾਂ, ਟੌਪ ਟੂ ਬਾਟਮ, ਗਲੇ 'ਚ ਵੀ ਇੱਕ ਕੈਂਠਾ ਪਾਇਆ।
ਨਹੀਂ, ਇਹ ਇੱਕ ਸੀਗਾ ਕਿ ਜਦੋਂ ਸਾਡਾ ਫਿਲਮ ਸਾਡੀ ਹੈਗੀ ਆ, ਉਹਦੇ ਵਿੱਚ ਸਾਡੇ ਜੋ ਕਿਰਦਾਰ ਨੇ ਉਸ ਤਰ੍ਹਾਂ ਅਸੀਂ ਪੇਸ਼ ਹੋਈਏ। ਤੇ ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ, ਇਹ ਸਾਡੀ ਪੰਜਾਬੀ ਗੈਟਅਪ ਹੈ। ਅਸੀਂ ਹੁਣ ਐਡਵਾਂਸ ਹੋ ਗਏ ਹਾਂ, ਤੁਸੀਂ ਵੀ ਹੁਣ ਸੂਟ ਪਾ ਲਏ, ਜੀਨ ਪਾ ਲਈਆਂ ਜਾਂ ਸਾਰੇ, ਮਤਲਬ ਇੱਕ ਕਲਚਰ ਹਰ ਇੱਕ ਐਡਵਾਂਸ ਹੁੰਦਾ, ਪਰ ਸਾਡਾ ਪੁਰਾਣਾ ਕਲਚਰ ਹੈ। ਇਹਨੂੰ ਬਿਜ਼ਨਸ ਜਾਂ ਫਿਰ ਲੋਕਾਂ ਦੇ ਗੇਟਾਂ ਅੱਗੇ ਖੜਾ ਕੇ ਜਾਂ ਫਿਰ ਕਿਤੇ ਵੀ ਮਾਰਕੀਟ ਦੇ ਵਿੱਚ ਇਹਨੂੰ ਇਸ ਤਰ੍ਹਾਂ ਪਾ ਕੇ ਇਹਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡਾ ਟ੍ਰੈਡੀਸ਼ਨ ਹੈ। ਮੈਂ ਵੇਖਿਆ ਕਈ ਵਾਰ ਕਿਤੇ ਕਿਸੇ ਚੰਗੇ ਅਮੀਰ ਦੇ ਘਰ ਦੇ ਅੱਗੇ ਗੇਟ ਖੜੇ ਹੋਣ ਤੇ ਉਹ ਇਸ ਤਰ੍ਹਾਂ ਦੇ ਗੈਟਅਪ ਦੇ ਵਿੱਚ ਖੜੇ ਹੁੰਦੇ ਨੇ। ਕਿਉਂ ਬਈ? ਇਹ ਸਾਡਾ ਪੁਰਾਣਾ ਐਸੀ ਕਲਚਰ ਦੀ ਅਸੀਂ ਇੱਜ਼ਤ ਨਹੀਂ ਕਰ ਸਕਦੇ, ਸਾਂਭ ਕੇ ਨਹੀਂ ਰੱਖ ਸਕਦੇ, ਇਹਨੂੰ ਰੋਲੀਏ ਤਾਂ ਨਾ ਕਿਤੇ।
ਰੋਲੀ ਦਾ ਨਹੀਂ, ਪਰ ਉੱਦਾਂ ਅਦਰਵਾਈਜ਼ ਅੱਜ ਦੇ ਜ਼ਮਾਨੇ 'ਚ ਤੁਸੀਂ ਪਾਉਂਦੇ ਹੋ ਰੀਅਲ ਲਾਈਫ 'ਚ ਇਹੋ ਜਿਹੇ ਗੈਟਅਪ ਕਦੇ ਕਦੇ ਹੁੰਦੇ ਹੋ ਤਿਆਰ?
ਦੇਖੋ, ਜੇ ਜੇ ਇਹਦੀ ਇੰਨੀ ਇਨਸਲਟ ਨਾ ਹੋਈ ਹੁੰਦੀ, ਜੇ ਇਸ ਤਰ੍ਹਾਂ ਕਾਮਨ ਨਾ ਹੋਇਆ ਹੁੰਦਾ, ਕਿਸੇ ਤੁਸੀਂ ਪਟਿਆਲਾ ਤੋਂ ਇੱਥੋਂ ਚੰਡੀਗੜ੍ਹ ਤੋਂ ਜਲੰਧਰ ਜਾਂਦੇ ਕਿੰਨੇ ਰੈਸਟੋਰੈਂਟ ਮਿਲ ਜਾਣਗੇ, ਮੈਂ ਨਾਂ ਨਹੀਂ ਲਊਂਗਾ, ਉੱਥੇ ਇਹੋ ਜਿਹੇ ਗੱਭਰੂ ਫਿਰਦੇ ਆ, ਨਾ ਹੋਈ ਹੁੰਦੀ ਤਾਂ ਮੈਂ ਇਹਨੂੰ ਬਹੁਤ ਖੁਸ਼ੀ-ਖੁਸ਼ੀ, ਮੈਂ ਸਗੋਂ ਵਿਸਾਖੀ 'ਤੇ ਪਾਇਆ ਸੀ ਪਿੱਛੇ, ਜਦੋਂ ਵਿਸਾਖੀ ਦੇ ਉੱਤੇ ਗੈਟਅਪ ਪਾਇਆ ਸੀ, ਮੈਨੂੰ ਤਾਂ ਇੰਨਾ ਵਧੀਆ ਲੱਗਦਾ। ਮੈਂ ਉਸ ਪਰਿਵਾਰ ਤੋਂ ਆ, ਉਸ ਸਿੱਖ ਪਰਿਵਾਰ ਤੋਂ ਆ, ਜਿਹੜੇ ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਹੁਣ ਤੱਕ ਕੁੜਤੇ ਚਾਦਰੇ ਪਾਉਂਦੇ ਨੇ, ਤੇ ਮੈਨੂੰ ਪਾਉਣਾ ਵਧੀਆ ਲੱਗਦਾ ਤੇ ਮੈਨੂੰ ਐਂ ਲੱਗਦਾ ਸੂਟ ਵੀ ਕਰਦਾ। ਤੇ ਜੇ ਇੰਨੀ ਇਨਸਲਟ ਨਾ ਹੋਈ ਹੁੰਦੀ ਤਾਂ ਮੈਂ ਜ਼ਰੂਰ ਪਾਉਂਦਾ ਇਹਨੂੰ ਹਰ ਜਗ੍ਹਾ।
ਅੱਛਾ, ਤੇ ਮੈਡਮ ਤੁਹਾਡੇ ਗੈਟਅਪ ਬਾਰੇ, because trailer 'ਚ ਅਸੀਂ ਵੇਖਿਆ ਤੁਹਾਡੀ ਥੋੜੀ ਪਾਕਿਸਤਾਨੀ ਜਿਹੀ ਲੁੱਕ ਵੀ ਹੈ, ਪਰ ਅੱਜ ਤੁਸੀਂ ਪੂਰੇ ਪੰਜਾਬਣ ਬਣੇ ਹੋ।
ਹਾਂਜੀ, ਪੂਰੀ ਪੰਜਾਬ
ਸੋ ਪਾਕਿਸਤਾਨੀ ਬਣੇ ਹੋ ਜਾਂ ਪੰਜਾਬਣ ਬਣੇ ਹੋ?
ਨਹੀਂ ਹੈਗੀਆਂ ਜੋ ਕਿ ਬਾਅਦ ਚ ਪੰਜਾਬਣ ਬਣ ਜਾਂਦੇ ਆ, ਤਾਂ ਇਹ
ਫਾਈਨਲੀ ਰਿਵੀਲ ਹੋ ਗਿਆ ਕੈਰੈਕਟਰ ਬਾਰੇ।
ਮੈਂ ਇੱਕ ਮੁਸਲਿਮ ਕਰੈਕਟਰ ਪਲੇ ਕੀਤਾ ਨੂਰਾਂ ਦਾ, ਜੋ ਕਿ Sucha Singh ਦੀ ਵਾਈਫ ਹੁੰਦੀ ਆ, ਤੋ ਉਹਦਾ ਹੀ ਗੈਟਅਪ ਹੈਗਾ, ਜੋ Sucha Singh ਬਾਅਦ 'ਚ ਪਿਆਰ 'ਚ ਪੈ ਕੇ ਮੈਂ you know ਪੂਰੀ ਪੰਜਾਬੀ ਬਣ ਜਾਂਦੀ ਹੈ। ਇਸ ਮੂਵੀ 'ਚ ਬਹੁਤ ਬਾਰੀਕ ਬਾਰੀਕ ਔਰ ਇਹਨੇ ਵਧੀਆ ਸੀਨਸ ਫਿਲਮਾਏ ਗਏ ਆ ਕਿ ਖੁਦ ਨੂੰ ਉਸ ਕਰੈਕਟਰ ਨਾਲ ਪਿਆਰ ਹੋ ਜਾਂਦਾ ਗਾ। ਮੈਂ ਈਵਨ ਆਫਟਰ ਇਸ ਕਰੈਕਟਰ ਤੋਂ ਮੈਂ ਇਹਨਾਂ ਨਾਲ ਗੱਲ ਵੀ ਕੀਤੀ ਸੀ ਕਿ ਯਾਰ, ਮੈਂ ਨੂਰਾ ਦੇ ਕਰੈਕਟਰ ਚੋਂ ਬਾਹਰ ਨਹੀਂ ਆ ਪਾ ਰਹੀ ਹਾਂ। ਸੇਮ ਇਹਨਾਂ ਨੇ ਬੋਲਿਆ ਸੀਗਾ, ਮੈਂ ਵੀ ਨਹੀਂ ਆ ਪਾ ਰਿਹਾ।
ਬੇਸਿਕਲੀ ਇਹ ਕਹਿਣਾ ਚਾਹੁੰਦੀ ਸੀ ਕਿ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਪਰ ਇਹ ਡਾਇਰੈਕਟਲੀ ਨਹੀਂ, ਨੂਰਾਂ ਦਾ ਭੁਲੇਖਾ ਪਾ ਪਾ ਕੇ ਕਹਿੰਦੀ ਸੀ, ਹੈ ਨਾ?
ਬਹੁਤ ਵੱਡਾ, ਬਹੁਤ ਵੱਡੀ, ਨਹੀਂ ਨਹੀਂ, ਐਸਾ ਕੁਝ ਨਹੀਂ ਹੈ।
ਇਹਨੇ ਮੰਨਿਆ, ਹੁਣ ਤੁਹਾਡੇ ਸਾਹਮਣੇ ਮੰਨਿਆ ਕਿ ਹਾਂ ਮੈਨੂੰ ਕਿਰਦਾਰ ਨਾਲ ਇੰਨਾ ਪਿਆਰ ਹੋ ਗਿਆ ਸੀ।
ਨਹੀਂ, ਕਰੈਕਟਰ ਨਾਲ ਪਿਆਰ ਹੋਇਆ ਮੈਨੂੰ, ਕਰੈਕਟਰ ਨਾਲ। ਕਰੈਕਟਰ ਬਹੁਤ ਵਧੀਆ ਹੈਗਾ ਤੇ ਮੂਵੀ ਕਰਤਾਰ ਜੀ ਬਹੁਤ ਵਧੀਆ ਨੇਗੇ, ਇਨਸਾਨ ਬਹੁਤ ਵਧੀਆ ਨੇਗੇ।
ਤੇ ਕੈ- ਕਰਤਾਰ ਬਾਰੇ ਕੀ ਕਹੋਗੇ?
ਮੈਂ ਜਿੰਨੀ ਮੂਵੀ ਕੀਤੀ, ਕਾਫੀ ਸਪੋਰਟਿਵ ਨੇਗੇ, ਕਾਫੀ ਸਪੋਰਟ ਕੀਤਾ। ਮਤਲਬ ਜੋ ਦਿਖਾਇਆ ਹੈਗਾ ਨਾ ਕਿ ਸਲਮਾਨ ਖਾਨ ਹੈਗਾ ਇੰਡਸਟਰੀ ਦਾ, ਐਟੀਟਿਊਡ ਹੋਊਗਾ, ਇਹ ਹੋਊਗਾ, ਪਰ ਮੈਨੂੰ ਕੁਝ ਲੱਗਿਆ ਨਹੀਂ ਵੈਸੇ ਇੰਨਾ।
ਬਾੜੇ ਸਿੰਪਲ ਨੇ, ਨਹੀਂ?
ਬਹੁਤ ਸਿੰਪਲ, ਡਾਊਨ ਟੂ ਅਰਥ ਹੈਗੇ ਇਹ।
ਮੈਂ thank you ਕਹਿੰਦਾ ਜੀ, thank you ਜੀ, thank you very much.
Down to earth. ਅੱਛਾ, ਇਹ ਦੱਸੋ ਕਿ ਅ, ਇਹ ਜਿਹੜਾ ਫਿਲਮ ਹੈ ਬਹੁਤ ਥੋੜੀ ਹਟਕੇ ਹੈ, ਹੈ ਨਾ? ਤੁਹਾਨੂੰ ਲੱਗਦਾ ਹੈ ਹੁਣ ਸਟਾਰ ਤੋਂ ਹਟ ਕੇ ਸਕ੍ਰਿਪਟ ਦਾ ਜ਼ਮਾਨਾ ਸ਼ੁਰੂ ਹੋਏਗਾ ਪੰਜਾਬੀ ਸਿਨੇਮਾ 'ਚ?
ਬਿਲਕੁਲ ਜੀ ਬਿਲਕੁਲ, ਸਕ੍ਰਿਪਟ ਦਾ ਜ਼ਮਾਨਾ ਸ਼ੁਰੂ ਤੋਂ ਰਿਹਾ, ਅੱਜ ਤੋਂ ਨਹੀਂ ਹੈਗਾ। ਜਦੋਂ ਤੋਂ ਫਿਲਮਾਂ ਸ਼ੁਰੂ ਹੋਈਆਂ ਨੇ, ਚਾਹੇ ਬਾਲੀਵੁੱਡ ਆ ਚਾਹੇ ਹਾਲੀਵੁੱਡ ਆ, ਹਾਲੀਵੁੱਡ ਦੀਆਂ ਪਿੱਛੇ ਕਈ ਇੰਨੀਆਂ ਸੋਹਣੀਆਂ ਫਿਲਮ ਨੇ ਜਿਹਨੇ ਨਵੇਂ ਸਟਾਰ ਸੀਗੇ, ਤੇ ਮੈਂ ਵੇਖਣ ਗਿਆ, ਸਭ ਨੇ ਪ੍ਰੇਸ ਕੀਤੀ। ਪੰਜਾਬੀ ਦੀਆਂ ਫਿਲਮਾਂ 'ਚ ਤਾਂ ਫਿਰ ਵੀ ਮਤਲਬ ਮੈਨੂੰ ਐਂ ਲੱਗਦਾ ਹਿੰਦੀ ਤੋਂ ਪਹਿਲਾਂ ਪੰਜਾਬੀ ਫਿਲਮ ਬਣੀ ਸੀ, ਹਿੰਦੀ ਫਿਲਮਾਂ ਤੋਂ ਪਹਿਲਾਂ ਪੰਜਾਬੀ ਫਿਲਮਾਂ ਸ਼ੁਰੂ ਹੋ ਚੁੱਕੀਆਂ ਸੀ। ਜਿਹਦਾ ਸਬਜੈਕਟ ਆ ਉਹ ਹਮੇਸ਼ਾ ਹੀ ਹੀਰੋ ਰਿਹਾ। ਸਬਜੈਕਟ ਦੇ ਵਿੱਚ ਆ ਕੇ ਜੋ ਸਾਨੂੰ ਤਰੀਕੇ ਨਾਲ ਨਿਭਾਉਂਦੇ ਹਾਂ ਤਾਂ ਫਿਰ ਅਸੀਂ ਸਟਾਰ ਬਣਦੇ ਹਾਂ। ਸਟਾਰ ਦੂਜੇ ਨੰਬਰ ਤੇ ਆਉਂਦਾ।
ਦੂਜੇ ਨੰਬਰ ਤੇ ਆਉਂਦਾ ਹੈ। ਤੇ ਤੁਹਾਨੂੰ ਕੀ ਐਕਸਪੈਕਟੇਸ਼ਨਸ ਨੇ ਫਿਲਮ ਤੋਂ, ਪੰਜਾਬੀ ਆਡੀਅੰਸ ਤੋਂ?
ਅ, ਮੇਰੀ ਐਕਸਪੈਕਟੇਸ਼ਨਸ ਬਹੁਤ ਹਾਈ ਨੇਗੇ ਇਸ ਮੂਵੀ ਤੋਂ। ਹੁਣ ਤੱਕ ਕਾਫੀ ਮੂਵੀਜ਼ ਆਈਆਂ ਜੋ ਸੰਤਾਲੀ, ਚੁਰਾਸੀ ਤੋਂ you know related ਹੈਗੀਆਂ ਨੇ, ਪਰ ਇਹ ਮੂਵੀ ਉੱਦਾਂ ਦੀ ਨਹੀਂ ਹੈਗੀ। ਇਹ ਮੂਵੀ ਦੇ ਵਿੱਚ ਬਹੁਤ ਇਮੋਸ਼ਨਸ ਜੁੜੇ ਹੋਏ ਆ, ਇੱਕ ਛੋਟੇ ਬੱਚੇ ਦੇ ਇਮੋਸ਼ਨਸ ਜੁੜੇ ਹੋਏ ਨੇਗੇ। ਸੋ ਮੈਨੂੰ ਬਹੁਤ ਜ਼ਿਆਦਾ ਉਮੀਦਾਂ ਹੈਗੀਆਂ ਕਿ ਅ, ਆਪਣੇ ਫੈਮਿਲੀ ਨੂੰ ਤਾਂ ਪਸੰਦ ਆਊਗੀ, ਪਰ I think youth ਬਹੁਤ ਜ਼ਿਆਦਾ ਪਸੰਦ ਕਰੂਗਾ ਇਸ ਮੂਵੀਜ਼ ਨੂੰ।
ਅੱਛਾ, ਇਹ ਤਾਂ ਨਹੀਂ ਲੱਗ ਰਿਹਾ ਕਿ ਜਗਤੇਜ ਨੇ ਸਾਰੀ ਲਾਈਮਲਾਈਟ ਲੈ ਲਈ, ਉਹਦਾ ਮੇਨ ਕੈਰੈਕਟਰ ਹੈ?
ਜਦੋਂ ਸਬਜੈਕਟ ਦੀ ਗੱਲ ਕਰਦੇ ਆ ਨਾ ਆਪਾਂ, ਸਬਜੈਕਟ ਪ੍ਰਧਾਨ ਦੀ ਗੱਲ ਕਰਦੇ ਆ, ਉਦੋਂ ਕੋਈ ਵੱਡਾ ਛੋਟਾ ਕਿਰਦਾਰ ਨਹੀਂ ਹੁੰਦਾ।
ਨਹੀਂ, ਹਰ
ਤੁਸੀਂ ਫਿਲਮਾਂ ਦਾ ਇਤਿਹਾਸ ਚੱਕ ਲਓ, ਕਈ ਵਾਰ ਛੋਟੇ ਛੋਟੇ ਕਰੈਕਟਰ ਵੀ ਇੰਨੀ ਲਾਈਮਲਾਈਟ ਦੇ ਵਿੱਚ ਆ ਜਾਂਦੇ। ਪਿੱਛੇ ਮੈਂ ਫਿਲਮ ਕੀਤੀ ਸੀ ਉੱਨੀ ਸੌ ਚੁਰਾਸੀ, ਉਹਦੇ ਵਿੱਚ ਸਿਰਫ ਮੇਰਾ ਇੱਕ ਸੀਨ ਸੀ ਪਿੱਛੋਂ ਆ ਕੇ ਗੋਲੀ ਮਾਰਨ ਦਾ। ਹਾਲਾਂਕਿ ਉਹ ਨੈਗੇਟਿਵ ਗਿਆ ਸਭ ਦੇ ਵਿੱਚ, ਤੇ ਮੈਨੂੰ ਪਤਾ ਨਹੀਂ ਸੀ ਉਹ ਇੰਨਾ ਨੈਗੇਟਿਵ ਜਾਏਗਾ। ਲੋਕਾਂ ਨੇ ਕੋਈ ਕਿਰਦਾਰ ਹੀ ਨਹੀਂ ਯਾਦ ਰੱਖਿਆ, ਉਹ ਇੱਕ ਗੋਲੀ ਮਾਰਨ ਵਾਲਾ ਕਿਰਦਾਰ ਸੀਗਾ। ਤੇ ਸਟਾਰ ਕੀ ਹੈ, ਉਹ ਸਟਾਰ ਨੂੰ ਲੋਕ ਤਾਂ ਜਾਣਦੇ ਨੇ, ਨਹੀਂ ਉਹ ਯਾਰ ਉਹ ਰੋਲ ਕੀਤਾ ਸੀ, ਉਹ ਫਿਲਮ ਸੀਗੀ ਇਹਦੀ, ਤਾਂ ਕਰਕੇ ਸਟਾਰ ਬਣ।
ਜਦ ਤੁਹਾਡਾ ਕੈਰੈਕਟਰ ਯਾਦ ਰੱਖਿਆ ਜਾਵੇ
ਹਾਂ, ਕਰੈਕਟਰ ਯਾਦ, ਫਿਰ ਸਟਾਰ ਬਣਦਾ।
ਤੇ ਸਟਾਰ ਬੰਦਾ। ਅੱਛਾ, ਮਿਊਜ਼ਿਕ ਰਿਲੀਜ਼ ਹੈ ਤੇ ਜਾਂਦੇ ਜਾਂਦੇ ਇੱਕ ਗਾਣਾ ਤੁਹਾਡੇ ਦੋਹਾਂ ਦਾ।
ਸ਼ੁਰੂ ਕਰੋ ਜੀ, ਮੈਂ ਕਰਾਂ।
ਮੇਰੀ ਜਾਨ ਲੈ ਗਈ
ਇਹ ਹਵਾ ਮੇਰੀ ਜਾਨ ਲੈ ਗਈ,
ਜਿੰਦ ਕੱਢ ਗਾ ਨਾ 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 ਨਾ, ਸੌਰੀ।
ਨਾਲ ਲੈ ਗਈ, ਇਹ ਹਵਾ ਮੇਰੀ ਜਾਨ ਲੈ ਗਈ।
ਬਿਲਕੁਲ, ਸੋ ਇਹ ਅਸੀਂ ਵੇਖਾਂਗੇ ਫਿਲਮ ਦੀ ਰਿਲੀਜ਼ ਤੇ ਅੱਠ ਮਈ ਨੂੰ ਕਿ ਕਿਵੇਂ ਕਿਹੜੀ ਹਵਾ ਤੇ ਕਿਹੜੀ ਮਿੱਟੀ ਕਿਸ ਦੀ ਜਾਨ ਲੈ ਕੇ ਜਾਂਦੀ ਹੈ।
ਠੀਕ ਹੈ,
ਬਹੁਤ ਬਹੁਤ ਸ਼ੁਕਰੀਆ ਤੇ all the best for your film.
thank you ਜੀ।
ਮੇਰੀ ਜਾਨ ਲੈ ਗਈ,
ਇਹ ਹਵਾ ਮੇਰੀ ਜਾਨ ਲੈ ਗਈ।
ਜਿੰਦ ਕੱਢ ਨਾ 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 ਨਾ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.